ਅੱਜ ਉੱਨੀ ਨਵੰਬਰ ਹੈ ਅਤੇ ਅੱਜ ਰੁਸਤਮ-ਏ-ਹਿੰਦ ਦਾਰਾ ਸਿੰਘ ਦਾ ਜਨਮ ਦਿਨ ਹੈ। ਉੱਨੀ ਨਵੰਬਰ ਉੱਨੀ ਸੌ ਅਠਾਈ ਨੂੰ ਪੰਜਾਬ ਦੇ ਪਿੰਡ ਇਮਲੀਵਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ ਲਗਭਗ ਪੰਜਾਹ ਸਾਲ ਉਹਨਾਂ ਨੇ ਕੁਸ਼ਤੀ ਨੂੰ ਦਿੱਤੇ ਸਨ ਤੇ ਉਹ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ ਸੀ। ਅਦਾਕਾਰੀ ਦੇ ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਨਵਾਂ ਨਾਂ ਖੱਟਿਆ ਸੀ। ਦੋ ਸੌ ਪੰਜਾਹ ਦੇ ਕਰੀਬ ਹਿੰਦੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ ਤੇ ਜਿਹਦੇ ਵਿੱਚ ਪਚਾਸੀ ਫਿਲਮਾਂ ਦੇ ਵਿੱਚ ਉਹ ਹੀਰੋ ਸਨ ਅਤੇ ਪੈਂਤੀ ਦੇ ਕਰੀਬ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੇ ਹੀਰੋ ਅਤੇ ਹੋਰ ਵਿਸ਼ੇਸ਼ ਭੂਮਿਕਾਵਾਂ ਨਿਭਾਈਆਂ ਸਨ ਤੇ ਤਾਮਿਲ, ਤੇਲਗੂ, ਮਲਿਆਲਮ ਅਤੇ ਹੋਰ ਕਈ ਭਾਸ਼ਾਵਾਂ ਦੀ ਫਿਲਮਾਂ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਸੀ। ਧਾਰਮਿਕ ਫਿਲਮ ਬਜਰੰਗ ਬਲੀ ਅਤੇ ਚਰਚਿਤ ਸੀਰੀਅਲ ਰਾਮਾਇਣ ਦੇ ਵਿੱਚ ਉਹਨਾਂ ਨੇ ਰਾਮ ਭਗਤ ਸ਼੍ਰੀ ਹਨੂਮਾਨ ਜੀ ਦੀ ਭੂਮਿਕਾ ਨਿਭਾਈ ਸੀ। ਇਹ ਭੂਮਿਕਾ ਇੱਕ ਯਾਦਗਾਰੀ ਭੂਮਿਕਾ ਨਿਭਾਈ ਗਈ ਸੀ ਤੇ ਅੰਤ ਦੇ ਵਿੱਚ ਤਿਰਾਸੀ ਸਾਲ ਦੀ ਉਮਰ ਪੂਰੀ ਕਰਕੇ ਬਾਰਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਉਹ ਸਾਨੂੰ ਅਲਵਿਦਾ ਕਹਿ ਗਏ। ਦਾਰਾ ਸਿੰਘ ਦੀ ਭਾਰਤ ਦੇਸ਼ ਨੂੰ ਦੇਣ ਜਿਹੜੀ ਕਦੀ ਨਹੀਂ ਭੁੱਲੀ ਜਾ ਸਕਦੀ। ਉਹਨਾਂ ਨੇ ਜਿਹੜਾ ਮਾਨ ਖੱਟਿਆ ਵਾ ਆਪਣੀ ਭਲਵਾਨੀ ਦੇ ਵਿੱਚ, ਕੁਸ਼ਤੀਆਂ ਦੇ ਵਿੱਚ, ਕਹਿੰਦੇ ਕਹਿੰਦੇ ਧੁਰੰਦਰਾਂ ਨੂੰ ਉਹਨਾਂ ਨੇ ਧੋਬੀ ਪਟਕਾ ਦਿੱਤਾ ਆ, ਉਹ ਹਮੇਸ਼ਾ ਯਾਦਗਾਰੀ ਰਹੇਗਾ। ਦਾਰਾ ਸਿੰਘ ਦੇ ਜਨਮ ਦਿਨ ਤੇ ਅਸੀਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਵਧਾਈ ਦਿੰਦੇ ਆ ਤੇ ਭਾਰਤ ਦੇਸ਼ ਨੂੰ ਦਿੱਤਾ ਹੋਇਆ ਉਹਨਾਂ ਦਾ ਯੋਗਦਾਨ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ। ਜਨਮਦਿਨ ਮੁਬਾਰਕ ਦਾਰਾ ਸਿੰਘ ਜੀ।